ਸ਼ੇਰ ਕੱਲਾ ਹੀ ਹੁੰਦਾ ਕੁਕਰਾ।
ਰਾਜਾ ਦਾ ਫੈਸਲਾ, ਰਿਆਸਤ ਦਾ ਫਰਮਾਨ, suchasoorma ਵਾਲੇ ਨੂੰ ਇੱਥੇ ਫਾਂਸੀ ਦਿੱਤੀ ਜਾਣੀ।
ਮਾਨ ਦੀ ਫਿਲਮ suchasoorma, ਜਿਹਦੀ ਕਿ ਹਾਈਪ ਹੈ ਜਿਹੜੀ ਬਹੁਤ ਜ਼ਿਆਦਾ ਬਣੀ ਹੋਈ ਹੈਗੀ।
ਤੂੰ ਰਹਿਣ ਦੇ, ਕਿਤੇ ਸੰਗ ਲੈਂਦੀ ਲੈਂਦੀ ਜਮਾਂ ਹੀ ਨਾ ਲੈ ਜਾਏ।
ਬੱਬੂ ਮਾਨ ਦੇ ਤਾਂ ਵਧੀਆ ਫਿਲਮਾਂ ਕੱਢਦਾ, ਗਾਣੇ ਵੀ ਫੈਨ ਆ ਜੀ।
ਸਾਰੇ ਜਣੇ ਤੁਸੀਂ ਠੀਕ ਹੈ।
ਕੱਟੜ ਫੈਨ।
ਸੋ ਬੱਬੂ ਮਾਨ ਜੀ ਦੇ ਕੱਟੜ ਫੈਨ ਨੇ ਖੜੇ ਹੋਏ ਨੇ। ਫਿਲਮ ਅੱਜ ਦੀ
ਭਾਈ ਚਾਹੇ ਸਾਰਾ ਹੋ ਜੇ, ਹੁਣ ਤਾਂ ਕਤਲ ਹੋਣਗੇ ਕਤਲ।
ਦੇ ਵਿੱਚ ਦੇਖਦੇ ਆਂਗੇ ਫਿਲਮ ਦੀ ਜਿਹੜੀ ਐਡਵਾਂਸ ਬੁਕਿੰਗ ਹੈ ਉਹ ਕਦੋਂ ਤੋਂ ਸ਼ੁਰੂ ਹੁੰਦੀ ਹੈਗੀ।
ਆਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਅਤੇ ਬਿਲਕੁਲ ਮੰਜੇ ਹੋਏ ਕਲਾਕਾਰ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਅਤੇ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵਿਰਕ ਲਖਮੀਰ ਵਾਲਾ। ਇਸ ਵਕਤ ਤੁਸੀਂ ਦੇਖ ਰਹੇ ਹੋ lokpakh ਦੇ ਉੱਪਰ। ਦੋਸਤੋ, ਤੁਹਾਨੂੰ ਇਹ ਪਤਾ ਹੀ ਇਸ ਤਰ੍ਹਾਂ ਸਾਹਮਣੇ ਹਰ ਵਾਰ ਕੁਝ ਵੱਖਰੇ ਅੰਦਾਜ਼ ਦੇ ਵਿੱਚ ਕੁਝ ਨਵੀਂ ਚੀਜ਼ਾਂ ਅਸੀਂ ਲੈ ਕੇ ਆਉਂਦੇ ਰਹਿੰਦੇ ਆਂਗੇ। ਸੋ ਉਸੇ ਤਰ੍ਹਾਂ ਹੀ ਦੋਸਤੋ ਬੱਬੂ ਮਾਨ ਦੀ ਫਿਲਮ suchasoorma, ਜਿਹਦੀ ਕਿ ਹਾਈਪ ਹੈ ਜਿਹੜੀ ਬਹੁਤ ਜ਼ਿਆਦਾ ਬਣੀ ਹੋਈ ਹੈਗੀ ਸੋਸ਼ਲ ਮੀਡੀਆ ਦੇ ਉੱਤੇ ਅਤੇ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਵੀ। ਸੋ ਇਸ film ਦਾ ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਹੋ ਰਿਹਾ ਸੀ। ਜਿਹੜੀ film ਹੈ ਕਾਫੀ ਲੰਮੇ ਸਮੇਂ ਤੋਂ ਰੁਕੀ ਵੀ ਹੋਈ ਸੀ ਦੋ ਢਾਈ ਸਾਲਾਂ ਤੋਂ ਬਣ ਕੇ, ਤੇ ਹੁਣ ਜਿਹੜੀ film ਹੈ ਆਖਰ ਨੂੰ ਵੀਹ ਸਤੰਬਰ ਨੂੰ ਜਿਹੜੀ ਇਹ film ਹੈ ਇਹ ਰਿਲੀਜ਼ ਹੋ ਰਹੀ ਹੈ, ਵੀਹ ਤਰੀਕ ਨੂੰ, ਵੀਹ ਸਤੰਬਰ ਨੂੰ। ਅਤੇ ਇਸ film ਦਾ ਜਿਹੜਾ ਟ੍ਰੇਲਰ ਹੈ ਜਿਹੜਾ ਉਹ ਆ ਚੁੱਕਿਆ ਗਿਆ, ਕੱਲ੍ਹ ਹੀ ਉਹ ਆਇਆ ਗਿਆ। ਤੇ ਜਿਹੜੀ film ਹੈ ਇਹ ਟ੍ਰੇਲਰ ਹੈ ਜਿਹੜਾ ਉਹ ਲੋਕਾਂ ਨੂੰ ਜਿਹੜਾ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈਗਾ। ਸੋਸ਼ਲ ਮੀਡੀਆ ਦੇ ਉੱਪਰ ਤੁਸੀਂ ਦੇਖ ਰਹੇ ਹੋ, YouTube ਦੇ ਉੱਪਰ ਤਕਰੀਬਨ ਦੋ ਨੰਬਰ ਦੇ ਉੱਪਰ ਟ੍ਰੈਂਡਿੰਗ ਦੇ ਵਿੱਚ ਇਹ ਅਹ, ਜਿਹੜਾ ਟ੍ਰੇਲਰ ਹੈ film ਦਾ ਉਹ ਚੱਲ ਰਿਹਾ ਹੈਗਾ। ਸੋ ਅੱਜ ਅਸੀਂ ਇੱਥੇ ਪਹੁੰਚੇ ਹੋਏ ਹਾਂ ਕਿ ਤੁਸੀਂ ਦੇਖ ਰਹੇ ਹੋ ਸਿਨੇਮਾ ਘਰਾਂ ਦੇ ਵਿੱਚ ਜਿਹੜੇ film ਦੇ ਜਿਹੜੀ ਬੈਨਰ ਵਗੈਰਾ ਨੇ, ਪੋਸਟਰ ਵਗੈਰਾ ਨੇ ਉਹ ਲੱਗ ਚੁੱਕੇ ਨੇ। ਅਤੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆਂਗੇ film ਦੀ ਜਿਹੜੀ ਐਡਵਾਂਸ ਬੁਕਿੰਗ ਹੈ ਉਹ ਕਦੋਂ ਤੋਂ ਸ਼ੁਰੂ ਹੁੰਦੀ ਹੈਗੀ। ਸੋ ਇਸ ਕਰਕੇ ਅਸੀਂ ਅ, ਤੁਹਾਨੂੰ ਦੱਸਾਂਗੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿ film ਹੈ ਜਿਹੜੀ ਉਹ ਕਿਸ ਤਰ੍ਹਾਂ ਚੱਲ ਰਹੀ ਹੈ। ਜਾਂ ਜਿਸ ਦਿਨ film ਆ ਗਈ ਤੁਹਾਨੂੰ ਦੱਸਾਂਗੇ film ਦਾ ਰਿਵਿਊ ਅਤੇ film ਜਿਹੜੀ ਕਿਹੋ ਜਿਹੀ ਆ। ਪਰ ਟ੍ਰੇਲਰ ਤੋਂ ਕੁੱਲ ਮਿਲਾ ਕੇ ਦੇਖਣ ਨੂੰ ਇਹ ਲੱਗਦਾ ਹੈ ਕਿ ਜਿਹੜੀ film ਹੈ ਬਹੁਤ ਵੱਡੀ ਲੈਵਲ ਤੇ ਬਣੀ ਹੋਈ ਹੈਗੀ ਅਤੇ ਬਹੁਤ ਵੱਡੀ ਸਿਨੇਮਾਟੋਗ੍ਰਾਫੀ ਹੈ ਜਿਹੜੀ film ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ ਅਤੇ ਬਿਲਕੁਲ ਮੰਜੇ ਹੋਏ ਕਲਾਕਾਰ ਇਸ film ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਨਵੇਂ ਜਿਹੜੇ ਐਕਟਰਸ ਨੇ, ਨਵੇਂ ਜਿਹੜੇ ਨਵੇਂ ਜਿਹੜੇ ਥੀਏਟਰ ਦੇ ਆਰਟਿਸਟ ਨੇ ਉਹ ਇਸ film ਦੇ ਵਿੱਚ ਨੇ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਅਤੇ ਸੂਰਮਾ ਦਾ ਜਿਹੜਾ ਟ੍ਰੇਲਰ ਹੈ ਉਹ ਆ ਚੁੱਕਿਆ ਤੇ ਸੋਸ਼ਲ ਮੀਡੀਆ ਦੇ ਉੱਪਰ, YouTube ਦੇ ਉੱਪਰ ਟ੍ਰੈਂਡਿੰਗ ਨੰਬਰ ਦੋ ਦੇ ਉੱਪਰ ਟ੍ਰੈਂਡ ਕਰ ਰਿਹਾ ਹੈ। ਸਾਡੇ ਨਾਲ ਇੱਧਰ ਨੌਜਵਾਨ ਮੌਜੂਦ ਨੇ ਤੇ ਇਹਨਾਂ ਨੂੰ ਪੁੱਛਦੇ ਆ ਕਿ ਇਹਨਾਂ ਟ੍ਰੇਲਰ ਦੇਖਿਆ ਵੀ ਟ੍ਰੇਲਰ ਦੇਖਿਆ film ਦਾ?
ਹਾਂਜੀ।
ਕਿਵੇਂ ਲੱਗਾ ਤੁਹਾਨੂੰ ਬੱਬੂ ਮਾਨ ਦਾ ਟ੍ਰੇਲਰ ਹੈ suchasoorma ਦਾ ਆਇਆ ਗਿਆ?
ਬਹੁਤ ਵਧੀਆ ਸੀ ਜੀ।
ਅੱਛਾ, ਕਿਵੇਂ ਦਾ ਕਿਵੇਂ ਦਾ ਰਿਸਪੌਂਸ ਲੱਗ ਰਿਹਾ, ਕਿਵੇਂ ਤੁਹਾਨੂੰ ਸਿਨੇਮਾਟੋਗ੍ਰਾਫੀ, ਕਿਵੇਂ ਦੀ ਐਕਟਿੰਗ ਲੱਗ ਰਹੀ ਹੈ ਉਹਦੇ ਚ?
ਵਧੀਆ ਜੀ, ਐਨ ਬਹੁਤ ਵਧੀਆ ਕੀਤੀ ਆ।
ਅੱਛਾ ਜੀ, ਤੇ ਕੀ ਲੱਗਦਾ ਹੈ ਕਿ ਜਿਹੜਾ ਹੁਣ ਤੱਕ ਜਿਹੜਾ ਸਿਨੇਮਾ ਚੱਲ ਰਿਹਾ ਹੈਗਾ ਉਸ ਤੋਂ ਵੱਖਰੀ ਚੀਜ਼ ਲੈ ਕੇ ਆ ਰਹੇ ਨੇ ਬੱਬੂ ਮਾਨ, ਹਰ ਵਾਰੀ ਵੱਖਰੀ ਚੀਜ਼ ਲੈ ਕੇ ਆਉਂਦੇ ਨੇ। ਤੇ ਤੂੰ ਤੁਹਾਡਾ ਤੁਹਾਡਾ ਅਹ, ਸਾ- ਤੁਸੀਂ ਸਾਰਿਆਂ ਨੇ ਟ੍ਰੇਲਰ ਦੇਖ ਲਿਆ?
ਹਾਂਜੀ ਹਾਂ।
ਠੀਕ ਹੈ, ਤੇ ਕਿਵੇਂ ਲੱਗਦਾ ਬਈ film ਦੇਖਣ ਆਉਂਗੇ ਕਿ ਜਾਂ ਕਿਵੇਂ ਲੱਗ ਰਿਹਾ ਹੈ?
ਆਵਾਂਗੇ, ਫੈਨ ਆ ਬੱਬੂ ਮਾਨ ਦੇ ਤਾਂ।
ਟ੍ਰੇਲਰ ਲੱਗੇ ਜੀ ਸਾਨੂੰ, ਆਵਾਂਗੇ ਜੀ ਅਸੀਂ ਦੇਖਣ ਜ਼ਰੂਰ।
ਹਾਂਜੀ ਹਾਂ। ਵੀ ਇੱਕ ਸੌ ਵੀਹ ਸਾਲ ਪੁਰਾਣੀ ਹੈ ਜਿਹੜੀ ਸਟੋਰੀ ਹੈ ਜਿਹੜੀ suchasoorma ਦੀ, ਆਪਣੀ ਨਵੀਂ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਨਹੀਂ ਪਤਾ ਇਸ ਦੇ ਬਾਰੇ, ਤਾਂ ਉਹਦੇ ਰਾਹੀਂ ਲੋਕਾਂ ਨੂੰ ਪਤਾ ਲੱਗੂਗਾ ਨਹੀਂ?
ਹਾਂਜੀ ਹਾਂ, ਇਹ ਤਾਂ ਹੈ ਜੀ।
ਹਾਂਜੀ, ਤੇ ਕਿਵੇਂ ਲੱਗਦਾ ਉਹ ਇੰਨੀ ਪ- ਪੁਰਾਣੀ ਸਟੋਰੀ ਆ ਰਹੀ ਹੈਗੀ?
ਬਹੁਤ ਵਧੀਆ ਲੱਗ ਰਹੀ, ਜ਼ਰੂਰ ਦੇਖਾਂਗੇ, ਆਵਾਂਗੇ ਜੀ ਅਸੀਂ ਦੇਖਣ।
ਠੀਕ ਹੈ ਜੀ।
babbumaan ਦਾ ਫੈਨ ਹੈ ਜੀ।
ਹਾਂਜੀ।
babbumaan ਦੇ ਤਾਂ ਵਧੀਆ ਫਿਲਮਾਂ ਕੱਢਦਾ, ਗਾਣੇ ਵੀ, ਫੈਨ ਹੈ ਜੀ।
ਸਾਰੇ ਜਣੇ ਤੁਸੀਂ?
ਕੱਟੜ ਫੈਨ।
ਠੀਕ ਹੈ। ਸੋ ਬੱਬੂ ਮਾਨ ਜੀ ਦੇ ਕੱਟੜ ਫੈਨ ਨੇ, ਖੜੇ ਹੋਏ ਨੇ film.